ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਬਰਨਾਲਾ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਨਸ਼ੀਲੀਆਂ ਦਵਾਈਆਂ ਬਣਾਈਆਂ ਜਾ ਰਹੀਆਂ ਸੀ। ਪੁਲਿਸ ਨੇ ਛਾਪੇਮਾਰੀ ਦੌਰਾਨ ਨਸ਼ੀਲੀਆਂ ਦਵਾਈਆਂ ਤੇ ਕੈਪਸੂਲ ਬਰਾਮਦ ਕੀਤੇ ਨੇ। ਪੁਲਿਸ ਨੇ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫੈਕਟਰੀ ਦੇ ਮਾਲਕ ਵੱਲੋਂ ਕੋਈ ਵੀ ਲਾਇਸੈਂਸ ਜਾਂ ਕੋਈ ਡਾਕੂਮੈਂਟ ਨਹੀਂ ਪੇਸ਼ ਕੀਤਾ ਗਿਆ, ਜਿਸ ਦੌਰਾਨ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲੈ ਕੇ ਕਾਰਵਾਈ ਕੀਤੀ ਹੈ। ਨਸ਼ੇ ਦੀ ਵੱਡੀ ਖੇਪ ਬਰਨਾਲਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ।
ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਆ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਟਾਡੋਲ ਟੈਬਲੇਟ, ਜੇ ਇਹ- ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਉਡ ਨਹੀਂ ਹੈ ਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ।